ਗੁਰੂ ਪਿਆਰੀ ਸਾਧ ਸੰਗਤ ਜੀ, ਚੰਗੇ ਕਾਰਜ ਹੇਤੂ ਦਿੱਤਾ ਗਿਆ ਪੈਸਾ ਜਾਂ ਸੇਵਾ ਕਦੇ ਵਿਅਰਥ ਨਹੀਂ ਜਾਂਦੀ, ਉਹ ਸਬੂਤ ਸਮੇਤ ਹਜ਼ਾਰ ਗੁਣਾ ਹੋ ਕੇ ਮਿਲਦੀ ਹੈ। ਸ੍ਰੀ ਗੁਰੂ ਰਾਮਦਾਸ ਜੀ ਜਦੋਂ ਨਵੇਂ ਨਗਰ ਨੂੰ ਵਸਾਉਣ ਦਾ ਪ੍ਰੋਗਰਾਮ ਬਣਾ ਰਹੇ ਸਨ, ਤਾਂ ਉਹਨਾਂ ਦਿਨਾਂ ਸੋਮਾ ਨਾਮਕ ਇੱਕ ਵਿਅਕਤੀ ਪੱਛਮ ਪੰਜਾਬ ਦੇ ਜੇਹਲਮ ਨਗਰ ਵੱਲੋਂ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ। ਜਦੋਂ ਭਾਈ ਸੋਮਾ ਜੀ ਗੁਰੂ ਜੀ ਦੇ ਸੰਪਰਕ ਵਿੱਚ ਆਇਆ ਤਾਂ ਉਹ ਗੁਰੂ ਜੀ ਦੀ ਉਦਾਰਤਾ ਵੱਲੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਹ ਘਰ ਪਰਤਣਾ ਹੀ ਭੁੱਲ ਗਿਆ। ਉਹ ਦਿਨ ਰਾਤ ਕਾਰ ਸੇਵਾ ਵਿੱਚ ਵਿਅਸਤ ਰਹਿਣ ਲੱਗਾ। ਸਰੋਵਰ ਦਾ ਉਸਾਰੀ ਕਾਰਜ ਜ਼ੋਰਾਂ ਉੱਤੇ ਚੱਲ ਰਿਹਾ ਸੀ। ਦੂਰ ਦੂਰ ਵੱਲੋਂ ਸੰਗਤਾਂ ਇਸ ਕਾਰਜ ਵਿੱਚ ਆਪਣਾ ਯੋਗਦਾਨ ਕਰਨ ਲਈ ਪਹੁੰਚ ਰਹੀਆਂ ਸੀ ਅਤੇ ਸੰਗਤ ਲਈ ਲੰਗਰ ਵੀ ਦਿਨ ਰਾਤ ਤਿਆਰ ਹੋ ਰਿਹਾ ਸੀ। ਇੱਕ ਦਿਨ ਭਾਈ ਸੋਮਾ ਜੀ ਨੇ ਜ਼ਿਆਦਾ ਭੀੜ ਵੇਖ ਕੇ ਮਹਿਸੂਸ ਕੀਤਾ ਕਿ ਮੈਨੂੰ ਲੰਗਰ ਉੱਤੇ ਨਿਰਭਰ ਨਹੀਂ ਰਹਿਣਾ ਚਾਹੀਦਾ, ਇਸ ਲਈ ਮੈਨੂੰ ਛੁੱਟੀ ਦੇ ਸਮੇਂ ਆਪਣੀ ਜੀਵਿਕਾ ਆਪ ਕਮਾਉਣੀ ਚਾਹੀਦੀ ਹੈ, ਜਿਸ ਦੇ ਨਾਲ ਸੇਵਾ ਫਲੀਭੂਤ ਹੋਵੇ। ਇਸ ਵਿਚਾਰ ਆਉਂਦੇ ਹੀ ਉਹਨਾਂ ਨੇ ਇੱਕ ਸਧਾਰਨ ਜਿਹਾ ਇੱਕ ਕਾਰਜ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਉਬਲੇ ਹੋਏ ਛੋਲੇ ਦੀ ਛਾਬੜੀ ਲਗਾ ਲਈ, ਜਿਸ ਦੇ ਨਾਲ ਕਾਰ ਸੇਵਕ ਅਤੇ ਹੋਰ ਵਿਅਕਤੀ ਵੀ ਲੋੜ ਅਨੁਸਾਰ ਆਪਣੀ ਭੁੱਖ ਅਨੁਸਾਰ ਆਪਣੀ ਭੁੱਖ ਮਿਟਾ ਸਕਦੇ ਸਨ। ਇਹ ਕਾਰਜ ਨਿੱਤ ਕਰਨ ਲੱਗੇ। ਗੁਰੂ ਜੀ ਭਾਈ ਸੋਮੇ ਜੀ ਦਾ ਇਹ ਕਾਰਜ ਵੇਖ ਕੇ ਬਹੁਤ ਜ਼ਿਆਦਾ ਖੁਸ਼ ਹੋਏ, ਕਿਉਂਕਿ ਸ਼ੁਰੂਆਤੀ ਦਿਸ਼ਾ ਵਿੱਚ ਗੁਰੂ ਜੀ ਖੁਦ ਵੀ ਇਸ ਕਾਰਜ ਪ੍ਰਕਾਰ ਦਾ ਕਾਰਜ ਕਰਦੇ ਹੋਏ ਆਪਣੀ ਜੀਵਿਕਾ ਆਰਜਿਤ ਕਰਦੇ ਸਨ। ਅੰਤ ਸੋਮ ਚੰਦ ਵਿੱਚ ਉਹ ਆਪਣਾ ਪ੍ਰਤੀਬਿੰਬ ਵੇਖ ਰਹੇ ਸਨ। ਇੱਕ ਦਿਨ ਗੁਰੂ ਜੀ ਦੇ ਦਿਲ ਵਿੱਚ ਵਿਚਾਰ ਪੈਦਾ ਹੋਇਆ ਕਿ ਸੋਮ ਚੰਦ ਨੇ ਆਰਥਿਕ ਦਸ਼ਾ ਇੰਨੀ ਉੱਚੀ ਉੱਠ ਸਕੀ ਕਿ ਉਹ ਪੂਰਨ ਸਮਰਪਿਤ ਹੋ ਚੁੱਕਿਆ ਹੈ। ਇਸ ਗੱਲ ਦੀ ਪ੍ਰੀਖਿਆ ਲੈਣ ਲਈ ਉਹਨਾਂ ਨੇ ਇੱਕ ਦਿਨ ਸੋਮ ਚੰਦ ਨੂੰ ਸੱਦ ਕੇ ਵਿਨੋਦ ਭਾਵ ਵਿੱਚ ਪੁੱਛਿਆ, "ਭਾਈ ਸੋਮਿਆ, ਕਿੰਨੇ ਦੀ ਵਿਕਰੀ ਹੋਈ ਹੈ?" ਇਸ ਗੱਲ ਉੱਤੇ ਸੋਮ ਚੰਦ ਨੇ ਉਹ ਸਾਰੇ ਸਿੱਕੇ ਗੁਰੂ ਜੀ ਦੇ ਹੱਥ ਵਿੱਚ ਰੱਖ ਦਿੱਤੇ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਦਾ ਦੂਸਰਾ ਭਾਗ ਅਗਲੀ ਵੀਡੀਓ ਵਿੱਚ। ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ।